ਮਹਾਂਪੁਰਖ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੇ ਇਹੋ ਜਿਹੇ ਬਚਨ ਕੀਤੇ ਜਿਹੜੇ 20-20 ਸਾਲ ਬਾਅਦ, 25, 30-30 ਸਾਲ ਬਾਅਦ ਵੀ ਸੱਚੇ ਹੋਏ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲਾ, ਜਿਸ ਦੀ ਪਿਛਲੇ ਸਮੇਂ ਵਿੱਚ ਮੌਤ ਹੋ ਗਈ ਤੇ ਉਹ ਕਾਰਨ ਕੀ ਬਣਿਆ ਉਹ ਵੀ ਆਪਾਂ ਸਭ ਜਾਣਦੇ ਹਾਂ। ਉਹਦੇ ਬਾਰੇ ਵੀ ਬਾਬਾ ਜੀ ਨੇ ਕੁਝ ਗੱਲਾਂ ਕਹੀਆਂ ਸੀ। ਉਹ ਕੀ ਬਚਨ ਸੀ ਤੇ ਉਹ ਕਿਵੇਂ ਸੱਚੇ ਹੋ ਗਏ, ਆਪਾਂ ਅੱਜ ਵਿਚਾਰ ਕਰਾਂਗੇ। ਬਾਬਾ ਜੀ ਅਕਸਰ ਹੀ ਜਦੋਂ ਬਚਨ ਕਰਦੇ ਸੀ ਤੇ ਉਹ ਕਈ ਵਾਰ ਜਦੋਂ ਕੋਈ ਸਹਿਜ ਸੁਭਾਏ ਪੁੱਛ ਲੈਂਦਾ ਤੇ ਉਦੋਂ ਨਹੀਂ ਸੀ ਪਤਾ ਲੱਗਦਾ ਹੁੰਦਾ ਕਿ ਬਾਬਾ ਜੀ ਏਡੀ ਗੱਲ ਕਹਿ ਗਏ ਆ। ਸਮਾਂ ਬੀਤਣ ਤੋਂ ਬਾਅਦ ਹੀ ਪਤਾ ਲੱਗਦਾ ਹੁੰਦਾ ਸੀ। ਬਾਬਾ ਜੀ ਦਾ ਜਨਮ ਭਰਤਗੜ੍ਹ, ਜ਼ਿਲ੍ਹਾ ਰੂਪਨਗਰ ਦੇ ਵਿੱਚ ਹੋਇਆ। ਜਦੋਂ ਬਾਬਾ ਜੀ 2.5 ਸਾਲ ਦੀ ਉਮਰ ਦੇ ਸੀ, ਉਦੋਂ ਬਾਬਾ ਜੀ ਬੜੀ ਬੰਦਗੀ ਕਰਦੇ ਸੀ। ਭਰਤਗੜ੍ਹ ਕਿਲੇ ਦੇ ਅੰਦਰ ਜਾ ਕੇ ਬਹੁਤ ਬੰਦਗੀ ਕਰਨੀ। ਬਚਪਨ ਤੋਂ ਹੀ ਬਾਬਾ ਜੀ ਦੀ ਬੰਦਗੀ ਬਹੁਤ ਸੀ, ਸਧਾਰਨ ਬਾਲਕ ਨਹੀਂ ਸੀ। ਉਹ ਸਮੇਂ ਕੁਝ ਪਰਿਵਾਰ ਦੇ ਮੈਂਬਰਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ। ਤਾਂ ਸਮਾਂ ਬੀਤਿਆ, ਜਦੋਂ ਬਾਬਾ ਜੀ ਇੱਕ ਵਾਰ ਮਾਨਸੇ ਗਏ, ਉੱਥੇ ਭਾਈ ਰਾਮਪਾਲ ਸੀ। ਭਾਈ ਰਾਮਪਾਲ ਜੀ ਨੇ ਬੇਨਤੀ ਕੀਤੀ, ਕਹਿੰਦੇ ਬਾਬਾ ਜੀ ਇੱਕ ਗੱਲ ਆਪ ਜੀ ਤੋਂ ਪੁੱਛਣੀ ਆ। ਉਹ ਗੱਲ ਇਹ ਆ ਕਿ ਦੇਖੋ ਫਤਿਹਗੜ੍ਹ ਜ਼ਿਲ੍ਹਾ ਹੋ ਗਿਆ ਤੇ ਮਾਨਸਾ ਜ਼ਿਲ੍ਹਾ ਹੋ ਗਿਆ, ਬਣੇ ਇਹ ਦੋਨੋਂ ਜ਼ਿਲ੍ਹੇ ਇਕੱਠੇ ਆ। ਫਤਿਹਗੜ੍ਹ ਸਾਹਿਬ ਨੂੰ ਸਾਰੇ ਜਾਣਦੇ ਆ ਸਾਹਿਬਜ਼ਾਦਿਆਂ ਕਰਕੇ, ਸ਼ਹਾਦਤ ਕਰਕੇ, ਪਰ ਮਾਨਸੇ ਦਾ ਨਾਮ ਨਹੀਂ ਬਣ ਸਕਿਆ। ਬਾਬਾ ਜੀ ਕਦੇ ਮਾਨਸੇ ਜ਼ਿਲ੍ਹੇ ਦਾ ਵੀ ਨਾਮ ਬਣੂਗਾ? ਉਦੋਂ ਫਿਰ ਬਾਬਾ ਜੀ ਨੇ ਕਿਹਾ ਕਿ ਦੇਖੋ ਭਾਈ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਬਹੁਤ ਹੀ ਪਵਿੱਤਰ ਤੇ ਮਹਿੰਗੀ ਧਰਤੀ ਆ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਆ। ਇਹਨਾਂ ਨੂੰ ਲੋਕ ਕਹਿ ਦਿੰਦੇ ਆ ਕਿ ਨਿੱਕੀਆਂ ਜਿੰਦਾਂ ਵੱਡਾ ਸਾਕਾ। ਉਹ ਤਾਂ ਸਾਡੇ ਵੱਡੇ ਬਾਬੇ ਸੀ, ਉਹ ਵੱਡੇ ਸੀ ਤਾਂ ਇਹ ਸਾਕਾ ਵੱਡਾ ਕਰ ਗਏ। ਸ਼ਹੀਦਾਂ ਦੀ ਧਰਤੀ ਦਾ ਨਾਂ ਰਹਿੰਦੀ ਦੁਨੀਆ ਤੱਕ ਰਹਿੰਦਾ ਹੁੰਦਾ। ਫਿਰ ਬਾਬਾ ਜੀ ਕਹਿਣ ਲੱਗੇ, ਰਹੀ ਗੱਲ ਮਾਨਸੇ ਦੀ, ਤੁਸੀਂ ਇਹ ਨਾ ਸੋਚੋ ਇਹਦਾ ਨਾਂ ਨਹੀਂ ਹੋਣਾ। ਉਦੋਂ ਬਾਬਾ ਜੀ ਨੇ ਕਿਹਾ ਕਿ ਇੱਥੋਂ ਇੱਕ ਗਾਉਣ ਵਾਲਾ ਹੋਊਗਾ ਮਾਨਸੇ ਦਾ ਹੀ, ਜਿਹੜਾ ਗਾਉਣ ਵਾਲਾ ਹੋਊਗਾ ਉਹ ਸੰਸਾਰ ਭਰ ਵਿੱਚ ਮਾਨਸੇ ਦਾ ਨਾਂ ਮਸ਼ਹੂਰ ਕਰ ਦਊਗਾ। ਬਾਬਾ ਜੀ ਕਹਿੰਦੇ ਇੱਥੇ ਗਾਉਣ ਵਾਲਾ ਹੋਊਗਾ, ਪਰ ਫਿਰ ਪਰ ਕਹਿ ਕੇ ਬਾਬਾ ਜੀ ਚੁੱਪ ਹੋ ਗਏ, ਉਹਨਾਂ ਨੇ ਅੱਗੇ ਬਚਨ ਨਹੀਂ ਕੀਤੇ। ਸੋ ਆਪਾਂ ਨੂੰ ਤਾਂ ਹੁਣ ਪਤਾ ਲੱਗਦਾ ਹੀ ਹੈ ਕਿ ਉਹ ਨਾਂ ਕਰ ਜਾਊਗਾ, ਮਾਨਸੇ ਦਾ ਦੁਨੀਆ ਭਰ ਵਿੱਚ, ਪੰਜਾਬ ਦਾ ਦੁਨੀਆ ਭਰ ਵਿੱਚ ਨਾਮ ਕਰ ਜਾਊਗਾ, ਪਰ ਉਹਦੇ ਨਾਲ ਕੀ ਹੋਣੀ ਆ, ਇਹਦੋਂ ਬਾਅਦ ਬਾਬਾ ਜੀ ਬੋਲੇ ਨਹੀਂ। ਕਹਿਣ ਦਾ ਭਾਵ ਉਹਨਾਂ ਨੂੰ ਪਤਾ ਸੀ, ਉਹ ਸਾਰੀ ਗੱਲਬਾਤ ਭਾਈ ਰਾਮ ਸਿੰਘ ਜੀ ਉਹਨਾਂ ਨਾਲ ਹੋਈ ਸੀ। ਉਹ ਆਖਦੇ ਹਨ ਕਿ ਬਾਬਾ ਜੀ ਦੇ ਇਹ ਬਚਨ ਸੱਚੇ ਹੋ ਗਏ। ਵੇਖੋ, ਕੁਝ ਚੀਜ਼ਾਂ ਗੁਪਤ ਹੁੰਦੀਆਂ ਹਨ ਰਮਜ ਦੀਆਂ, ਮਹਾਂਪੁਰਖਾਂ ਦੀ, ਉਹਨਾਂ ਨੇ ਸਾਰਿਆਂ ਦੇ ਨਾਲ ਸਾਂਝੀ ਨਹੀਂ ਕਰਨੀ ਹੁੰਦੀ, ਪਰ ਕੁਝ ਗੱਲਾਂ ਜਦੋਂ ਉਹਨਾਂ ਦੇ ਪਰਮ ਪਿਆਰੇ ਸੱਜਣ ਮਿੱਤਰ ਪੁੱਛਦੇ ਆ ਸੰਤਾਂ ਨੂੰ, ਸ਼ਰਧਾਲੂ ਪੁੱਛਦੇ ਆ ਤੇ ਉਹਨਾਂ ਤੇ ਭਾਵਨਾ ਰੱਖਣ ਵਾਲੇ ਪੁੱਛਦੇ ਆ, ਤਾਂ ਫਿਰ ਸੰਤ ਬਾਬਾ ਜੀ ਉਹਨਾਂ ਨੂੰ ਦੱਸ ਵੀ ਦਿੰਦੇ ਨੇ। ਕੁਝ ਚੀਜ਼ਾਂ ਮਹਾਂਪੁਰਖ ਨਹੀਂ ਦੱਸਦੇ ਹੁੰਦੇ, ਉਹ ਛੁਪਾਉਂਦੇ ਨੇ ਕੁਝ ਚੀਜ਼ਾਂ, ਪਰ ਕੁਝ ਚੀਜ਼ਾਂ ਪ੍ਰਗਟ ਰੂਪ ਵਿੱਚ ਹੀ ਕਰ ਦਿੰਦੇ ਨੇ। ਇਸ ਤਰ੍ਹਾਂ ਦੇ ਸੀ ਸੰਤ ਬਾਬਾ ਹੰਸਾਲੀ ਵਾਲੇ ਜੀ। ਜੋ ਉਹਨਾਂ ਨੇ ਆਖਿਆ ਸੀ, ਹੁਣ ਆਪਾਂ ਜਾਣਦੇ ਹਾਂ ਵੀ ਉਹ ਗਾਇਕ ਨੇ ਕਿਸ ਤਰ੍ਹਾਂ ਦੂਰ ਦੂਰ ਤੱਕ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਆਪਣਾ ਨਾਮ ਬਣਾਇਆ ਤੇ ਆਪਣੇ ਪਿੰਡ ਦਾ ਨਾਂ ਹੀ ਆਪਣੇ ਨਾਂ ਪਿੱਛੇ ਲਾਇਆ, ਮੂਸੇ ਵਾਲਾ ਪਿੰਡ। ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਵਿਕੀਪੀਡੀਆ ਦੇ ਵਿੱਚ ਦੇਖਦੇ ਹਾਂ ਕਿ 50 ਜਿਹੜੇ ਵੱਡੇ ਵੱਡੇ ਕਲਾਕਾਰ ਆ ਤੇ moosewala ਵਾਇਰਲੈਸ ਫੈਸਟੀਵਲ ਉਹਦੇ ਵਿੱਚ ਪ੍ਰਦਰਸ਼ਨ ਕਰਨ ਵਾਲਾ ਪਹਿਲਾ ਪੰਜਾਬੀ ਤੇ ਭਾਰਤੀ ਗਾਇਕ ਵੀ ਬਣਿਆ ਸੀ ਤੇ ਏਸ਼ੀਆ ਵਿੱਚ ਮਿਊਜ਼ਿਕ ਅਵਾਰਡ ਵਿੱਚ ਉਹਨੂੰ 4 ਪੁਰਸਕਾਰ ਮਿਲੇ ਸੀ। ਸੋ ਉਹਦਾ ਜਨਮ ਮਾਨਸਾ ਜ਼ਿਲ੍ਹੇ ਦੇ ਵਿੱਚ ਹੋਇਆ, ਪਿੰਡ ਮੂਸੇਵਾਲੇ ਵਿਖੇ ਹੋਇਆ। ਬਾਬਾ ਜੀ ਦੇ ਬਚਨ ਇਸ ਤਰ੍ਹਾਂ ਸੱਚੇ ਹੋਏ ਨੇ। ਬਾਕੀ ਮੌਤ ਦਾ ਕਾਰਨ ਤਾਂ ਆਪਾਂ ਸਭ ਜਾਣਦੇ ਹੀ ਹਾਂ ਕਿ ਗੋਲੀ ਦੇ ਹਮਲੇ ਕਰਕੇ ਜਵਾਹਰ ਕੇ ਜਿਹੜਾ ਪਿੰਡ ਆ ਮਾਨਸੇ ਵਿੱਚ ਹੀ ਪੈਂਦਾ, ਉਹਦੇ ਵਿੱਚ ਉਸ ਦੀ ਹੱਤਿਆ ਕਰ ਦਿੱਤੀ ਗਈ ਗੋਲੀਆਂ ਮਾਰ ਕੇ। 29 ਮਈ 2022 ਦੀ ਇਹ ਗੱਲ ਆ। ਕਿੰਨਾ ਸਮਾਂ ਹੋ ਗਿਆ, ਸਮਾਂ ਲੰਘਦਾ ਜਾਂਦਾ, ਪਰ ਮਹਾਂਪੁਰਖਾਂ ਦੇ ਜੋ ਬਚਨ ਆ ਫਿਰ ਉਹ ਹੁਣ ਯਾਦ ਆਏ ਆ। ਫਿਰ ਉਹਨਾਂ ਭਾਈ ਸਾਹਿਬ ਜੀ ਨੇ ਦੱਸਿਆ ਕਿ ਸਭ ਨੂੰ ਮਹਾਂਪੁਰਖਾਂ ਨੇ ਇਹ ਬਚਨ ਆਖੇ ਸੀ। ਸਾਡੇ ਕਹਿਣ ਦਾ ਭਾਵ ਇਹ ਆ ਕਿ ਮਹਾਂਪੁਰਖਾਂ ਦੇ ਬਚਨ ਅਟਲ ਹੁੰਦੇ ਨੇ, ਉਹ ਸਮਾਂ ਪਾ ਕੇ ਸੱਚ ਹੁੰਦੇ ਨੇ। ਜਦੋਂ ਕੋਈ ਮਹਾਂਪੁਰਖਾਂ ਨੂੰ ਪੁੱਛ ਲੈਂਦਾ ਕਿ ਪਰ ਕੀ, ਤਾਂ ਹੋ ਸਕਦਾ ਸ਼ਾਇਦ ਮਹਾਂਪੁਰਖ ਜੀ ਇਸ ਦਾ ਵੀ ਜਵਾਬ ਦੇ ਦਿੰਦੇ ਕਿ ਭਾਈ ਇਸ ਤਰ੍ਹਾਂ ਹੋਣੀ ਆ ਉਹਦੇ ਨਾਲ। ਕੁਝ ਲੋਕ ਸੰਸਾਰ ਤੇ ਆਉਂਦੇ ਨੇ, ਨਾਂ ਬਣਾਉਂਦੇ ਨੇ, ਸਾਰੀ ਦੁਨੀਆ ਵਿੱਚ ਆਪਣਾ ਨਾਮ ਕਮਾਉਂਦੇ ਨੇ, ਫਿਰ ਸੰਸਾਰ ਤੋਂ ਚਲੇ ਜਾਂਦੇ ਨੇ।
ਸੰਤ ਮਹਾਂਪੁਰਖਾਂ ਦੀ ਜੋ ਕਰਨੀ ਹੁੰਦੀ ਆ, ਉਹ ਬਹੁਤ ਹੀ ਨਿਰਮਲ ਹੁੰਦੀ ਆ। ਨਾਨਕ ਭੌਜਲ ਪਾਰ ਪਰੈ, ਜੋ ਗਾਵੇ ਪ੍ਰਭ ਕੇ ਗੀਤ। ਉਹ ਰੱਬ ਦੇ ਗੀਤ ਗਾਉਂਦੇ ਨੇ, ਉਹ ਕੋਈ ਬੰਧਨ ਵਿੱਚ ਨਹੀਂ ਹੁੰਦੇ। ਸੰਤ ਮਹਾਂਪੁਰਖ ਜੀ ਪਰਉਪਕਾਰ ਕਰਨ ਲਈ ਆਉਂਦੇ ਨੇ ਸਰੀਰ ਧਾਰ ਕੇ, ਫਿਰ ਉਹ ਭਲਾ ਕਰਦੇ ਆ, ਫਿਰ ਚਲੇ ਜਾਂਦੇ ਆ। ਜਿਵੇਂ ਜੇਲ੍ਹ ਵਿੱਚ ਜੇਲਰ ਵੀ ਆਉਂਦਾ ਹੈ, ਕੈਦੀ ਵੀ ਹੁੰਦੇ ਨੇ, ਕੈਦੀ ਬੰਧਨਾਂ ਵਿੱਚ ਹੁੰਦੇ ਆ, ਉਹ ਸਜ਼ਾ ਭੁਗਤ ਰਹੇ ਹੁੰਦੇ ਆ, ਪਰ ਜੋ ਜੇਲਰ ਹੁੰਦਾ ਹੈ, ਸੁਪਰੀਡੈਂਟ ਹੁੰਦਾ ਹੈ, ਉਹ ਸਜ਼ਾ ਤਾਂ ਨਹੀਂ ਕੱਟਦਾ। ਉਹ ਜੇਲ੍ਹ ਵਿੱਚ ਆਉਂਦਾ ਆਪਣੀ ਮਰਜ਼ੀ ਨਾਲ ਹੈ ਤੇ ਆਪਦੀ ਮਰਜ਼ੀ ਨਾਲ ਹੀ ਬਾਹਰ ਚਲਿਆ ਜਾਂਦਾ। ਇਸ ਤਰ੍ਹਾਂ ਸੰਤ ਮਹਾਂਪੁਰਖ ਜੀ ਸੀ, ਉਹਨਾਂ ਦੇ ਬਚਨ ਸੱਚੇ ਹੋ ਜਾਂਦੇ ਸੀ। ਬਾਬਾ ਜੀ ਦਾ ਜਨਮ 10 ਅਗਸਤ 1937 ਨੂੰ ਮਾਤਾ ਸ਼ਾਂਤੀ ਦੇਵੀ ਜੀ ਦੀ ਕੁੱਖੋਂ ਸਰਦਾਰ ਮਨਸਾ ਸਿੰਘ ਜੀ ਦੇ ਘਰ ਪਿੰਡ ਭਰਤਗੜ੍ਹ, ਜ਼ਿਲ੍ਹਾ ਰੂਪਨਗਰ ਦੇ ਵਿੱਚ ਹੋਇਆ। ਬਾਬਾ ਜੀ 2.5 ਸਾਲ ਦੀ ਉਮਰ ਵਿੱਚ ਕਿਲ੍ਹਾ ਭਰਤਗੜ੍ਹ ਜੋ ਬਣਿਆ ਹੋਇਆ ਹੈ, ਉੱਥੇ ਸਰਦਾਰ ਸੂਰਤ ਸਿੰਘ ਦੇ ਸਿੰਘਾਸਣ ਤੇ ਆਪ ਹੀ ਬੈਠ ਗਏ ਸੀ। ਉਹਨਾਂ ਨੇ ਉੱਥੇ ਬਹੁਤ ਬੰਦਗੀ ਕੀਤੀ। ਉਦੋਂ ਫਿਰ ਪਰਿਵਾਰ ਨੂੰ ਪਤਾ ਲੱਗ ਗਿਆ ਸੀ ਕਿ ਇਹ ਕੋਈ ਸਧਾਰਨ ਬਾਲਕ ਨਹੀਂ ਹਨ। ਇਸ ਤੋਂ ਬਾਅਦ ਜਿੱਥੇ ਇਮਾਨਪੁਰ ਗੁਰਮਤਿ ਵਿਦਿਆਲਿਆ ਚੱਲਦਾ ਸੀ, ਉੱਥੋਂ ਦਾ ਜੋ ਜੱਥਾ ਸੀ ਉਹ ਅਖੰਡ ਪਾਠ ਕਰਨ ਲਈ ਭਰਤਗੜ੍ਹ ਆਇਆ ਸੀ। ਸੰਤ ਮਹਿੰਦਰ ਸਿੰਘ ਧਿਆਨੂ ਮਾਜਰੇ ਵਾਲੇ ਉਹਨਾਂ ਦੇ ਨਾਲ ਸੀ। ਉਹਨਾਂ ਨੇ ਛੋਟੀ ਉਮਰ ਵਿੱਚ ਹੀ ਜਦੋਂ ਸੰਤਾਂ ਨੂੰ ਵੇਖਿਆ, ਉਹ ਇਹਨਾਂ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਏ, ਇਹਨਾਂ ਨੂੰ ਨਾਲ ਹੀ ਲੈ ਗਏ ਤੇ ਉੱਥੇ ਉਹਨਾਂ ਨੇ ਆਪਣੇ ਪਿਛਲੇ ਜਨਮ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਉਹ ਪਿਛਲੇ ਜਨਮ 'ਚ ਇਹਨਾਂ ਸੰਤਾਂ ਨਾਲ ਰਹਿ ਕੇ ਨਿਤਨੇਮ ਕਰਦੇ ਸੀ ਤੇ ਕੀਰਤਨ ਕਰਦੇ ਸੀ। ਫਿਰ ਬਾਬਾ ਜੀ ਕੁਝ ਸਮਾਂ ਮਾਰਵਾ ਤੇ ਟੰਗੜਾਲੀ ਰਹੇ। ਸੰਗਤਾਂ ਦਾ ਇਹ ਕਹਿਣਾ, ਜਿਨ੍ਹਾਂ ਨੇ ਸੰਗਤਾਂ ਦੇ ਦਰਸ਼ਨ ਕੀਤੇ, ਜੋ ਸੇਵਕ ਨਾਲ ਰਹੇ, ਉਹ ਦੱਸਦੇ ਨੇ ਕਿ ਬਾਬਾ ਜੀ ਜੋ ਵੀ ਬਚਨ ਕਰਦੇ ਹੁੰਦੇ ਸੀ ਉਹ ਸੱਚੇ ਹੁੰਦੇ ਸੀ। ਤੇ ਜੇ ਕਈ ਵਾਰ ਕੋਈ ਗਰੀਬ ਚੱਲ ਕੇ ਆ ਜਾਂਦਾ ਸੀ, ਉਹਦੀ ਗਰੀਬੀ ਕੱਟ ਦਿੰਦੇ ਹੁੰਦੇ ਸੀ ਬਾਬਾ ਜੀ। ਇਹ ਉਹਨਾਂ ਨਾਲ ਹੀ ਹੁੰਦਾ ਸੀ ਜਿਹੜੇ ਅੰਦਰ ਭਾਵਨਾ ਹੁੰਦੀ ਸੀ, ਜਿਨ੍ਹਾਂ ਦੇ ਅੰਦਰ ਬਹੁਤ ਹੀ ਭਾਵਨਾ ਹੁੰਦੀ ਸੀ। ਇਹ ਗੱਲ ਸੇਵਾਦਾਰਾਂ ਨੇ, ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਜੋ ਹੁਣ ਮੌਜੂਦਾ ਮੁਖੀਆਂ ਨੇ, ਉਹਨਾਂ ਨੇ ਵੀ ਇਹ ਗੱਲ ਦੱਸੀ ਕਿ ਭਾਵਨਾ ਨੂੰ ਹੀ ਫਲ ਲੱਗਦੇ ਨੇ।
ਬਾਬਾ ਜੀ ਸਾਰੀ ਉਮਰ ਬਹੁਤ ਹੀ ਬੰਦਗੀ ਕਰ ਗਏ ਤੇ ਬਾਬਾ ਜੀ ਜਨਵਰੀ 2015 ਦੇ ਵਿੱਚ ਚੋਲਾ ਛੱਡ ਗਏ ਸੀ। ਐਵੇਂ ਵੀ ਕਈ ਵਾਰ ਹੋਇਆ ਕਿ ਕਈ ਵਾਰ ਕਿਸੇ ਦੇ ਮਨ ਵਿੱਚ ਜੋ ਸਵਾਲ ਹੁੰਦਾ ਸੀ, ਇੰਨੀ ਅੰਤਰਜਾਮਤਾ ਸੀ ਬਾਬਾ ਜੀ, ਪਹਿਲਾਂ ਹੀ ਬੁੱਝ ਲੈਂਦੇ ਹੁੰਦੇ ਸੀ। ਇਸ ਕਰਕੇ ਸੰਤ ਬਾਬਾ ਅਜੀਤ ਸਿੰਘ ਜੀ ਬਹੁਤ ਹੀ ਕਰਨੀ ਵਾਲੇ ਸੀ। ਉੱਥੇ ਅੱਜ ਵੀ ਸੰਗਤਾਂ ਆਉਂਦੀਆਂ ਨੇ। ਅੱਜ ਵੀ ਉਸ ਪਾਵਨ ਸਥਾਨ ਤੇ ਸੇਵਾ ਬਾਬਾ ਪਰਮਜੀਤ ਸਿੰਘ ਜੀ ਨਿਭਾ ਰਹੇ ਨੇ। ਅੱਜ ਵੀ ਭਾਰੀ ਗਿਣਤੀ 'ਚ ਸੰਗਤਾਂ hansalisahib ਪਹੁੰਚਦੀਆਂ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ। ਸੋ ਇਸ ਤਰ੍ਹਾਂ ਬਾਬਾ ਜੀ ਨੇ ਗਾਇਕ ਸਿੱਧੂ ਮੂਸੇਵਾਲੇ ਬਾਰੇ ਬਚਨ ਕੀਤੇ। ਭਾਵੇਂ ਉਸ ਸਮੇਂ ਉਹ ਰਮਜ ਵਿੱਚ ਸੀ, ਪਰ ਉਹਨਾਂ ਦੇ ਬਚਨ ਸੱਚੇ ਹੋਏ ਆ। ਜੋ ਵੀ ਉਸ ਗਾਇਕ ਨਾਲ ਵਾਪਰਿਆ, ਅਸੀਂ ਸਭ ਜਾਣਦੇ ਹਾਂ ਕਿਵੇਂ ਮਾਨਸੇ ਦਾ ਨਾਂ ਉਸਨੇ ਰੌਸ਼ਨ ਕੀਤਾ, ਕਿਵੇਂ ਥੋੜੇ ਸਮੇਂ 'ਚ ਆਪਣਾ ਨਾਂ ਬਣਾ ਕੇ ਇਸ ਦੁਨੀਆ ਤੋਂ ਚਲਾ ਗਿਆ। ਉਸਨੇ ਮਾਨਸੇ ਦਾ ਨਾਂ ਪੂਰੇ ਸੰਸਾਰ ਵਿੱਚ ਮਸ਼ਹੂਰ ਕਰ ਦਿੱਤਾ ਤੇ ਆਪਣੇ ਮਾਤਾ-ਪਿਤਾ ਦਾ ਨਾਂ ਵੀ, ਆਪਣੇ ਪਿੰਡ ਦਾ ਨਾਂ ਸਾਰੇ ਸੰਸਾਰ ਵਿੱਚ ਮਸ਼ਹੂਰ ਕਰ ਦਿੱਤਾ। ਸੋ ਇਹ ਬਚਨ ਕੀਤੇ ਸੀ ਬਾਬਾ ਅਜੀਤ ਸਿੰਘ ਜੀ ਨੇ ਸਿੱਧੂ ਮੂਸੇਵਾਲੇ ਬਾਰੇ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੋ ਕਮੈਂਟ ਬਾਕਸ ਦੇ ਵਿੱਚ ਤੁਸੀਂ ਇਹ ਵੀਡੀਓ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚੋਂ, ਕਿਹੜੇ-ਕਿਹੜੇ ਪਿੰਡ 'ਚ ਬੈਠ ਕੇ ਦੇਖ ਰਹੇ ਹੋ, ਮੈਨੂੰ ਜ਼ਰੂਰ ਦੱਸਣਾ। ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਤੁਹਾਨੂੰ ਸਾਡਾ ਕੰਟੈਂਟ ਕਿਵੇਂ ਦਾ ਲੱਗਦਾ ਹੈ, ਕਿਰਪਾ ਕਰਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਤੁਹਾਡੀ ਭੈਣ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, ਸ਼੍ਰੀ waheguru ਜੀ ਕੀ ਫਤਿਹ।